ਜ਼ਿਲ੍ਹਾ ਨਵਾਂਸ਼ਹਿਰ ਦੇ ਪਿੰਡ ਮਲਪੁਰ ਵਿੱਚ ਇੱਕ ਛੱਤੀ ਸਾਲਾ ਨੌਜਵਾਨ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਸੜਕ ਦੇ ਵਿਚਕਾਰ ਸੁੱਟ ਦਿੱਤਾ ਗਿਆ। ਕੁਝ ਲੋਕਾਂ ਨੇ ਸੜਕ ਤੇ ਇਸ ਨੌਜਵਾਨ ਦੀ ਬੁਰੀ ਤਰ੍ਹਾਂ ਨਾਲ ਖੂਨ ਨਾਲ ਲੱਥਪੱਥ ਹੋ ਪਈ ਹੋਈ ਲਾਸ਼ ਦੇਖੀ। ਜਦੋਂ ਪੁਲਿਸ ਨੂੰ ਇਸ ਘਟਨਾ ਦੀ ਜਾਣਕਾਰੀ ਦਿੱਤੀ ਗਈ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ। ਇਹ ਹਾਦਸਾ ਹਿੱਟ ਐਂਡ ਰਨ ਦਾ ਨਹੀਂ, ਸਗੋਂ ਇਹ ਮਾਮਲਾ ਕਤਲ ਦਾ ਹੈ। ਪੁਲਿਸ ਨੇ ਅਣਪਛਾਤੇ ਲੋਕਾਂ ਵਿਰੁੱਧ ਕਤਲ ਅਤੇ ਸਬੂਤ ਨਸ਼ਟ ਕਰਨ ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪਿੰਡ ਮਲਪੁਰ ਦੇ ਪੰਚਾਇਤ ਅਤੇ ਲੋਕਾਂ ਨੇ ਜਾ ਕੇ ਉਕਤ ਵਿਅਕਤੀ ਦੀ ਪਹਿਚਾਣ ਕੀਤੀ, ਜਿਸ ਤੋਂ ਬਾਅਦ ਉਕਤ ਵਿਅਕਤੀ ਦੀ ਪਛਾਣ ਹਰਮੇਸ਼ ਲਾਲ ਵਾਸੀ ਮਲਪੁਰ ਵਜੋਂ ਹੋਈ ਹੈ। ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਹਾਂ, ਇਹ ਜਿਹੜਾ ਜਿਸ ਜਿਹੜੀ ਮੌਤ ਹੋਈ ਮੁੰਡੇ ਦਾ ਨਾਮ ਕੀ ਹੈ?
ਹਰਮੇਸ਼ ਰਾਜ।
ਕਿੰਨੇ ਕੁ ਉਮਰ ਸੀ?
ਇਹ ਜੀ ਪੈਂਤੀ ਛੱਤੀ ਸਾਲ।
ਇਹ ਕਾਰਨ ਕੀ ਹੋਇਆ ਜੇ ਇਸ ਤਰ੍ਹਾਂ ਘਟਨਾ ਹੋਈ?
ਕਾਰਨ ਤਾਂ ਜੀ ਹੁਣ ਦੇਖੋ ਪੁਲਿਸ ਤਫਤੀਸ਼ ਕਰੂਗੀ, ਉਹ ਦੱਸੂਗੀ।
ਅਹ ਘਰ ਤੇ ਕਦੋਂ ਲਾਪਤਾ ਸੀ?
ਇਹ ਪਰਸੋਂ ਰਾਤ ਦਾ ਜੀ।
ਤੁਸੀਂ ਰਿਪੋਰਟ ਦਰਜ ਕਰਾਈ ਸੀ ਥਾਣੇ 'ਚ?
ਨਹੀਂ, ਸਾਨੂੰ ਪਤਾ ਹੀ ਨਹੀਂ ਸੀ ਵੀ ਇਦਾਂ ਹੋਈ। ਉਹ ਅਸੀਂ ਅੱਗੇ ਵੀ ਘੁੰਮਣ ਫਿਰਨ ਚਲੇ ਜਾਂਦਾ ਵੀ ਹੁਣ ਵੀ ਚਲੇ ਗਿਆ ਹੋਣਾ।
ਪਤਾ ਕਿਵੇਂ ਚੱਲਿਆ ਕਿ ਬੋਡੀ ਇੱਥੇ ਰੱਖੇ ਹੋ? ਤੁਹਾਨੂੰ ਕਿਹਨੇ ਦੱਸਿਆ?
ਪਤਾ ਨਹੀਂ, ਸਾਨੂੰ ਤਾਂ ਹੁਣ ਪਤਾ ਪ- ਲੱਗਾ ਹੈ ਜੀ।
ਪੁਲਿਸ ਨੇ ਦੱਸਿਆ?
ਹਾਂਜੀ।
ਤਾਂ ਪਹਿਚਾਨ ਕਰ ਲਿਆ?
ਹਾਂਜੀ।
ਤੁਹਾਡਾ ਹੀ ਬ੍ਰਦਰ ਹੈ?
ਹਾਂਜੀ।
ਵਿਆਹ ਹੋਇਆ ਸੀ?
ਨਹੀਂ ਜੀ, ਕੁਆਰਾ ਸੀ।
ਕੌਣ ਸੀ? ਅਹ, ਪ- ਅਹ, ਪਹਿਚਾਨ ਕਿੱਦਾਂ ਹੋਇਆ ਇਸਦਾ? ਚਿਹਰਾ ਤਾਂ ਬਹੁਤ ਬੁਰਾ।
ਉਹ ਟੈਟੂ ਤੋਂ ਪਹਿਚਾਣ ਹੋਇਆ ਜੀ, ਟੈਟੂ ਸੀ।
ਹੁਣ ਕੀ ਮੰਗ ਕਰਦੀ ਸਰਕਾਰ ਪ੍ਰਸ਼ਾਸਨ?
ਮੰਗ ਇਨਸਾਫ ਚਾਹੁੰਦੇ ਆ ਜੀ।
ਕਿਸੇ ਸ਼ੱਕ ਰੰਜਿਸ਼?
ਰੰਜਿਸ਼ ਹੁਣ ਦੇਖੋ ਜੀ, ਪੁਲਿਸ ਤਫਤੀਸ਼ ਕਰੂਗੀ ਫਿਰ ਦੱਸੋ।
ਠੀਕ। ਪੂਰਾ ਮਾਮਲਾ ਕੀ ਹੈ?
ਮਾਮਲਾ ਤੇ ਜੀ ਹਲੇ ਤਫਤੀਸ਼ ਚੱਲਦੀ ਆ, ਹੁਣ ਦੇਖੋ ਕਿੱਦਾਂ।
ਇਹ ਮੁੰਡੇ ਦਾ ਨਾਮ ਕੀ ਹੈ?
ਨਾਮ ਹੈ ਹਰਮੇਸ਼ ਲਾਲ ਜੀ, ਮੱਲਪੁਰ ਤੋਂ ਜੀ।
ਅਹ ਕਿਹੜੇ ਪਿੰਡ ਦਾ ਜੀ? ਅਹ ਵਿਆਹ ਹੋਇਆ ਹੈ?
ਨਹੀਂ, ਕੁਆਰਾ ਹੀ ਹੈ ਜੀ।
ਅਹ ਕਿੰਨੀ ਕੁ ਉਮਰ ਹੈ ਉਹਦੀ?
ਉਮਰ ਪੈਂਤੀ ਛੱਤੀ ਸਾਲ।
ਇਹ ਪਤਾ ਕਿਵੇਂ ਚੱਲਿਆ ਕਿ ਇਸ ਬੋਡੀ ਰੋਡ ਤੇ ਰੱਖਿਆ ਹੋਇਆ? ਕਿਹਦੇ ਪਤਾ ਲੱਗਿਆ?
ਇਹ ਹੁਣ ਜੀ ਇੱਥੇ ਸੀਗਾ ਉਹ ਮੈਂ ਜਿੱਦਾਂ ਮੈਸ ਹੋਇਆ ਸੀਗਾ ਦਿਹਾੜੀ ਦੋ ਕੁ ਦਿਨ ਤੋਂ, ਤੇ ਹੁਣ ਦੇਖ ਕੇ ਨਹੀਂ ਪਛਾਣ ਕਰ ਲਈ ਆ ਵੀ ਸਾਡਾ ਹੀ ਬੰਦਾ।
ਹੂੰ।
ਹੁਣ ਗਾਂਹ ਦੀ ਕਾਰਵਾਈ ਜਿੱਦਾਂ ਪੁਲਿਸ ਕਰੂਗੀ।
ਨਹੀਂ, ਜ਼ਿਆਦਾ ਸੱਟ ਫੇਟ ਜ਼ਿਆਦਾ ਲੱਗੀ ਹੈ ਮੁੰਡੇ ਨੂੰ?
ਸੱਟਾਂ ਜ਼ਿਆਦਾ ਆ ਜੀ, ਜਿੱਦਾਂ ਹੁਲੀਆ ਵਿਗਾੜਿਆ ਸੀਗਾ ਤਾਂ ਹੀ ਨਹੀਂ ਪਛ- ਪਹਿਲਾਂ ਪਛਾਣ ਨਹੀਂ ਸੀ ਹੁੰਦੀ।
ਹਾਂ। ਪਹਿਚਾਨ ਕਿੱਦਾਂ ਹੋਇਆ ਫਿਰ?
ਪਛਾਣ ਹੁਣ ਆ ਕੇ ਦੇਖਿਆ, ਇੱਕ ਬਾਂਹ ਤੇ ਲਿਖਿਆ ਸੀਗਾ ਉਹਦੇ ਟੈਟੂ ਜਿਹਾ ਸੀਗਾ, ਉਹਦੇ ਨਾਲ ਘਰਦਿਆਂ ਨੇ ਜਿਹੜੀ ਆ ਉਹ ਪਛਾਣ ਕੀਤੀ ਆ।
ਹੂੰ। ਕਿਸੇ ਰੰਜਿਸ਼ ਵੀ ਸੀਗਾ ਪਿੰਡ 'ਚ?
ਰੰਜਿਸ਼ ਜੀ ਹੁਣ ਇਹਨਾਂ ਨੂੰ ਪਤਾ, ਹੁਣ ਦੇਖਦੇ ਕਿੱਦਾਂ।
ਚਲੋ ਠੀਕ ਹੈ। ਬੋਡੀ ਮਿਲੀ ਸੀ ਮਲਪੁਰ 'ਚ, ਉਹ ਪੂਰਾ ਮਾਮਲਾ ਕੀ ਹੈ?
ਅ, ਪਰਸੋਂ ਰਾਤ ਤਕਰੀਬਨ ਅ, ਬਾਰਾਂ ਕੁ ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਸੀ ਕਿ ਇੱਕ ਸੜਕ ਤੇ ਬੋਡੀ ਪਈ ਹੈ ਜਿਹੜੀ ਨਗਨ ਅਵਸਥਾ ਸੀ। ਸੋ ਮੌਕੇ ਤੇ ਜਾ ਕੇ ਦੇਖਿਆ ਸੀ ਤੇ ਦੇਖਣ ਤੋਂ ਸਸਪੀਸ਼ੀਅਸ ਮਾਮਲਾ ਲੱਗਦਾ ਸੀ। ਇਸ ਤਰ੍ਹਾਂ ਬਣਾਉਣ ਦੀ ਕੋਸ਼ਿਸ਼ ਸੀ ਜਿਵੇਂ ਐਕਸੀਡੈਂਟ ਹੋਏ, ਲੇਕਿਨ ਕੁਝ ਹਾਲਾਤ ਜਾਂ ਸੱਟਾਂ ਨੂੰ ਦੇਖ ਕੇ ਲੱਗਦਾ ਸੀ ਕਿ ਸ਼ਾਇਦ ਇਹ ਕਿਸੇ ਵੱਲੋਂ ਕੋਈ ਮਰਡਰ ਨਾ ਕੀਤਾ ਗਿਆ ਹੋਵੇ। Then ਜਿਹੜਾ ਆਲੇ ਦੁਆਲੇ ਕੱਲ, ਕਿਉਂਕਿ ਰਾਤ ਬੇ ਵਕਤ ਸੀਗਾ, ਸੋ ਦਿਨੇ ਜਿਹੜੀ ਹੈਗੀ ਹੈ ਆਲੇ ਦੁਆਲੇ ਸਰਚ ਕੀਤੀ ਗਈ ਤਾਂ ਇੱਕ ਖੇਤ ਦੇ ਵਿੱਚ ਅ, ਗੁੱਥਮ ਗੁੱਥਾ ਹੋਣ ਦੇ ਨਿਸ਼ਾਨ ਸੀਗੇ, ਬਲੱਡ ਸਟੇਨ ਵੀ ਸੀਗੇ। ਸੋ ਉਹਦੇ ਆਧਾਰ ਤੇ ਫਿਰ ਕੱਲ ਮੁਕੱਦਮਾ ਜਿਹੜਾ ਹੈਗਾ ਅ, ਦਰਜ ਕੀਤਾ ਗਿਆ ਅ, ਸਰਪੰਚ ਦੇ ਬਿਆਨਾਂ ਤੇ, ਔਰ ਮੁਕੱਦਮਾ ਨੰਬਰ ਸਤਵੰਜਾ ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ ਔਰ ਦੋ ਸੌ ਅਠੱਤੀ ਆਈਪੀਸੀ ਦਾ। ਸੋ ਉਹਦੀ ਜਾਂਚ ਕੀਤੀ ਜਾ ਰਹੀ ਹੈ। ਅਨਆਇਡੈਂਟੀਫਾਈਡ ਸੀਗਾ, ਪਰ ਹੁਣ ਅ, ਪਤਾ ਲੱਗਿਆ ਕਿ ਮੱਲਪੁਰ ਦਾ ਹੀ ਰਹਿਣ ਵਾਲਾ ਹਰਮੇਸ਼ ਸਨ of Devraj ਹੈਗਾ, ਉਮਰ ਛੱਤੀ ਕੁ ਸਾਲ ਦਾ, ਇਹ ਸ਼ਨਾਖਤ ਹੋਇਆ। ਸੋ ਤਫਤੀਸ਼ ਕਰ ਰਹੇ ਹਾਂ, ਜਲਦੀ ਜਿਹੜਾ ਟ੍ਰੇਸ ਕਰ ਰਹੇ ਹਾਂ।
ਹੁਣ ਪੋਸਟਮਾਰਟਮ ਕਰਾ ਕੇ ਸੰਸਕਾਰ ਕਰਵਾਇਆ ਜਾਵੇਗਾ?
ਅ, ਬਿਲਕੁਲ ਬਿਲਕੁਲ।
ਦੋਸ਼ੀ ਦੀ ਭਾਲ ਜਾਰੀ ਹੈ।
ਹਾਂ, ਦੋਸ਼ੀਆਂ ਦੀ ਭਾਲ ਕਰ ਰਹੇ ਹਾਂ।